ਸਾਰੇ ਦੇਸ਼ ਦੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਅਪੀਲ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਦੋਸਤੋ ਕਿ ਤੁਹਾਨੂੰ ਸਾਰਿਆਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ ਕਿ ਬਠਿੰਡੇ ਡਿਸਟ੍ਰਿਕਟ ਦੇ ਪਿੰਡ ਕਿਸੋਖਾਨਾਂ ਦੇ ਵਿੱਚੋਂ ਦੀ ਇੱਕ ਗੰਦੇ ਪਾਣੀ ਦਾ ਨਾਲਾ ਕੱਢਣ ਦੇ ਲਈ ਬਠਿੰਡੇ ਕਾਕਾ ਕੋਟੜਾ ਜੀ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਉਹ ਲਗਾਤਾਰ 27 ਤਰੀਕ ਤੋਂ ਭੁਖੜ ਥਾਲ ਤੇ ਬੈਠੇ ਨੇ ਉਹਨਾਂ ਨੇ ਕੁਝ ਨਹੀਂ ਖਾਧਾ ਔਰ ਉਹਨਾਂ ਦੀ ਸਿਹਤ ਦਿਨੋ ਦਿਨ ਵਿਗੜ ਰਹੀ ਹੈ ਅਸੀਂ ਅੱਜ ਪ੍ਰੋਗਰਾਮ ਬਣਾਇਆ ਸੀਗਾ ਕਿ ਇੱਕ ਪ੍ਰੈਸ ਦੇ ਸਾਹਮਣੇ ਜਾ ਕੇ ਸਰਕਾਰ ਨੂੰ ਇਹ ਜਾਣਕਾਰੀ ਆ ਦਿੱਤੀ ਜਾਏ ਔਰ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਜਾਏ ਕਿ ਇਹ ਮੁੱਦਾ ਆ ਹੈ ਤੇ ਜਿਹਦੇ ਕਰਕੇ ਸਾਡੇ ਆਗੂ ਮਰਨ ਮਰਤ ਪੁਖਰ ਤਾਲ ਤੇ ਬੈਠੇ ਨੇ ਔਰ ਉੱਥੇ ਦਿਨੋ ਦਿਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਕ ਰਹੀ ਔਰ ਐਸੀ ਇੱਕ ਮੈਸੇਜ ਲੈ ਕੇ ਜਾਣ ਵਾਸਤੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣ ਵਾਸਤੇ ਅਸੀਂ ਪ੍ਰੈਸ ਕਾਨਫਰੈਂਸ ਕਰਨ ਦਾ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੈਂਸ ਕਰਨ ਦਾ ਪ੍ਰੋਗਰਾਮ ਬਣਾਇਆ ਜਿਦੇ ਤਹਿਤ ਅੱਜ ਇੱਥੇ ਫਰੀਦਕੋਟ ਦੀ ਪੁਲਿਸ ਆ ਕੇ ਇਸ ਵੇਲੇ ਫਿਰ ਮੇਰੇ ਘਰ ਨੂੰ ਚਾਰਸ਼ੀਰੋ ਘੇਰਾ ਪਾਇਆ ਹੋਇਆ ਹੈ ਅਧਿਕਾਰੀਆਂ ਨੇ ਇੱਥੇ ਆ ਕੇ ਮੈਨੂੰ ਹਾਊਸ ਅਰੈਸਟ ਕਰ ਲਿਆ ਘਰੇ ਰੀਟੇਨ ਕਰ ਲਿਆ ਹੈ ਕਿ ਇਹ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ। ਸੋ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਨਾ ਹੈ ਕਿ ਦੋਸਤੋ ਇਸ ਆਵਾਜ਼ ਨੂੰ ਇਸ ਗੱਲ ਨੂੰ ਲੋਕਾਂ ਤੱਕ ਲੈ ਕੇ ਚਲੀ ਜਾਏ। ਤੇ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜੇਕਰ ਇਸ ਤੁਸੀਂ ਦਬਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਗਲਾ ਘੁੱਟਣਾ ਚਾਹੁੰਦੇ ਹੋ ਤੇ ਹੋਣਾ ਨਹੀਂ। ਅਖੀਰ ਲੋਕਾਂ ਦੇ ਸਾਹਮਣੇ ਝੁਕਣਾ ਪੈਣਾ ਹੈ। ਸਾਲ ਸਵਾ ਸਾਲ ਰਹੇਗਾ ਲੋਕਾਂ ਦੀ ਕਚੈੜੀ 'ਚ ਫੇਰ ਆਉਣਾ ਹੈ। ਫਿਰ ਲੋਕਾਂ ਨੇ ਸਵਾਲ ਕਰਨੇ ਨੇ ਸਵਾਲ ਪਹਿਲਾਂ ਹੀ ਬਹੁਤ ਨੇ ਤੁਹਾਡੇ ਤੇ ਆ ਕਿ ਨਵਾਂ ਸਵਾਲ ਹੋਰ ਖੜਾ ਹੋ ਰਿਹਾ ਹੈ ਕਿ ਤੁਸੀਂ ਜ਼ਬਰਦਸਤੀ ਗੰਦਾ ਪਾਣੀ ਪਿੰਡ ਦੇ ਵਿੱਚ ਦੀ ਢੰਗਾਉਣ ਲਈ ਬਜੇ ਦੋ ਇਹ ਸਵਾਲ ਹੋਣਗੇ ਤੇ ਫਿਰ ਉਦੋਂ ਇਹਦਾ ਇਹਦਾ ਰਿਜ਼ਲਟ ਵੀ ਭੁਗਤਣਾ ਪਏਗਾ ਸਰਕਾਰ ਨੂੰ ਸੋ ਇਹ ਵਿਜਿਤ ਹੋਣ ਵਾਲੀ ਗੱਲ ਛੱਡੇ ਸਰਕਾਰ ਆਪ ਦੀ ਬੰਦੀ ਰਿਸਪੋਨਸੀਬਿਲਟੀ ਜ਼ਿੰਮੇਵਾਰੀ ਨਿਭਾਉਦੀ ਹੋਈ ਉਸ ਗੰਦੇ ਪਾਣੀ ਦਾ ਆਲਟਰਨੇਟ ਹੈਗਾ ਹੋਰ ਰਸਤੇ ਹੈਗੇ ਨੇ ਉੱਥੋਂ ਦੀ ਪਾਣੀ ਕੱਢਣ ਦੀ ਕੋਸ਼ਿਸ਼ ਕਰੇ ਔਰ ਮੇਰੀ ਬੇਨਤੀ ਆ ਕਿ ਸਾਡੇ ਜਿਹੜੇ ਆਗੂ ਨੇ ਮਰਨ ਵਰਤੇ ਬੈਠੇ ਨੇ ਭੁਖੜਦਾਲ ਉੱਥੇ ਅੰਦਰ ਕਰੀ ਬੈਠਿਆ ਅਗਰ ਕਿਸੇ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਫਿਰ ਇਹ ਇੱਕ ਵੱਡੀ ਲੜਾਈ ਦਾ ਹੋਰ ਜਨਮ ਦਿੱਤਾ ਜਾਊਗਾ ਇਸ ਗੱਲ ਤੋਂ ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ ਜੋ ਨੁਕਸਾਨ ਹੋਏਗਾ ਉਹ ਤੇ ਜ਼ਿੰਮੇਵਾਰ ਸਰਕਾਰ ਹੋਏਗੀ ਸੋ ਮੈਂ ਆਪ ਸਭ ਪੱਤਰਕਾਰ ਵੀਰਾਂ ਦੇ ਮਾਧਿਅਮ ਤੋਂ ਇਹ ਗੱਲ ਪੂਰੇ ਦੇਸ਼ ਦੇ ਵਿੱਚ ਲੋਕਾਂ ਤੱਕ ਲਿਜਾਣੀ ਚਾਹਣਾ ਸੀ ਔਰ ਅੱਜ ਮੈਨੂੰ ਇੱਥੇ ਇੰਨਾ ਹੋ ਗਿਆ ਹੈ ਕਿ ਆਪਣੀ ਆਵਾਜ਼ ਉਠਾਉਣ ਵਾਲੇ ਲੋਕਾਂ ਨੂੰ ਪੱਤਰਕਾਰਾਂ ਤੱਕ ਮਿਲਣ ਤੱਕ ਨਾ ਦਿੱਤਾ ਜਾਣਾ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਵੱਲੋਂ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਦੀ ਜੋ ਖਬਰਾਂ ਨਿਕਲ ਕੇ ਬਾਹਰ ਆ ਰਹੇ ਨੇਆਂ ਆ ਰਹੀਆਂ ਨੇ ਪੋਸਟਮਾਰਟਮ ਤੋਂ ਜਿਹੇ ਜਿਹੇ ਖੱਤਸੇ ਜਾਹਰ ਹੋ ਰਹੇ ਨੇ ਕਿ ਪੁਲਿਸ ਕਸਟੜੀ ਦੇ ਵਿੱਚ ਆਦਮੀ ਦੀ ਮੌਤ ਹੋ ਗਈ ਔਰ ਉਹਨੂੰ ਵੀ ਅੱਜ ਘੱਟੇ-ਮਿੱਟੇ ਪਾਇਆ ਜਾ ਰਿਹਾ ਹੈ ਸੋ ਇਹ ਸਾਰੀਆਂ ਬੇਇਨਸਾਫੀਆਂ ਨੂੰ ਬਰਦਾਸ਼ਤ ਲੋਕ ਨਹੀਂ ਕਰਨਗੇ ਸੋ ਮੈਂ ਆਪ ਸਾਰੇ ਪੱਤਰਕਾਰਾਂ ਵੀਰਾਂ ਨੂੰ ਟਿੱਕਰ ਇਹ ਗੱਲ ਲਿਜਾਣੀ ਚਾਹੁੰਦਾ ਸੀ ਕਿ ਦੋਸਤੋ ਸਾਨੂੰ ਇੱਥੇ ਅੱਜ ਤੁਹਾਡੇ ਤੱਕ ਪਹੁੰਚਣ ਤੋਂ ਵੀ ਰੋਕ ਲਈ ਜਾ ਰਹੀ ਹੈ ਕਿ ਪੱਤਰਕਾਰਾਂ ਤੱਕ ਪਹੁੰਚ ਕੇ ਵੀ ਇਹ ਜਥੇਬੰਦੀ ਆਪਣੀ ਗੱਲ ਨਾ ਰੱਖੇ ਪਰ ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਇਹ ਕੱਲ ਨੂੰ ਲੋਕਾਂ ਤੱਕ ਲੈ ਕੇ ਚਲੀਏ ਲੋਕਾਂ ਨੂੰ ਇਹ ਕੱਲ ਦਾ ਸੁਨੇਹਾ ਦੇਈਏ ਔਰ ਸਰਕਾਰ ਨੂੰ ਚੇਤਾਵਨੀ ਦੇਈਏ ਰਾਗ ਮਿਲ ਕੇ ਕਿ ਇਹ ਤਕੇशाही ਇਹ ਬੇਅਨਸਾਬੀ برداشت ਨਹੀਂ ਕੀਤੀ